ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜੋ ਕਿ ਰੱਬ ਵੱਲੋਂ ਬੜਾ ਹੀ ਮੀਂਹ ਪਾਇਆ ਜਾ ਰਿਹਾ ਸੀਗਾ। ਮੀਂਹ ਤੋਂ ਬਾਅਦ ਹੁਣ ਆਪਾਂ ਬਾਬੇ ਮੁਕੰਦ ਦਾਸ ਦੀ ਸਮਾਧ ਉੱਪਰ ਆਏ ਆਂਗੇ। ਤੁਹਾਨੂੰ ਵਿਖਾਉਂਦੇ ਆਂਗੇ ਕਿ ਮੌਸਮ ਵਿੱਚ ਕਿੰਨੀ ਤਬਦੀਲੀ ਹੋ ਚੁੱਕੀ ਹੈ। ਤਕਰੀਬਨ ਮੌਸਮ ਹੈ ਤਾਂ ਹਜੇ ਤਾਂ ਮੀਂਹ ਦਾ ਹੈਗਾ, ਪਰ ਫਿਰ ਵੀ ਸੁੰਨ ਸਰਾਂਏ ਕਿੰਨਾ ਸ਼ਾਨਦਾਰ ਮੌਸਮ ਬਣ ਗਿਆ ਅਤੇ ਕਿੰਨੀ ਸ਼ਾਂਤੀ ਹੈ ਇਸ ਜਗ੍ਹਾ ਦੇ ਉੱਤੇ। ਤੁਹਾਨੂੰ ਵਿਖਾਉਂਦੇ ਹਾਂ ਕਿ ਬਾਬੇ ਮੁਕੰਦ ਦਾਸ ਦੀ ਸਮਾਧ ਦੇ ਉੱਪਰ ਆ ਗਏ। ਜਿਹੜੀ ਦੂਰ ਜਗ੍ਹਾ ਦੇਖ ਰਹੇ ਹੋ, ਤੁਹਾਨੂੰ ਜ਼ੂਮ ਕਰਕੇ ਵੀ ਵਿਖਾ ਦਿੰਦੇ ਹੈਗੇ। ਇਸ ਸਥਾਨ ਦੇ ਉੱਤੇ ਬਾਬਾ ਮੁਕੰਦ ਦਾਸ ਜੀ ਨੇ ਸੰਗਤਾਂ ਦੇ ਕਹਿਣ ਉੱਤੇ ਗੰਗਾ ਪ੍ਰਗਟ ਕੀਤੀ ਸੀ। ਹਾਂਜੀ, ਤੇ ਹੁਣ ਆਪਾਂ ਇੱਥੇ ਤੁਹਾਨੂੰ ਚੱਲਦੇ ਆਂਗੇ ਸਮਾਧੀ ਵੱਲ ਲੈ ਕੇ। ਹਾਂਜੀ, ਇਹ ਸਮਾਧ ਬਾਬਾ ਮੁਕੰਦ ਦਾਸ ਜੀ ਦੀ, ਜੋ ਕਿ ਪਵਿੱਤਰ ਸਥਾਨ ਆ। ਇੱਥੇ ਹਰ ਇੱਕ ਦੀ ਸੁੱਖ ਵਰ ਆਉਂਦੀ ਆ। ਕੋਈ ਮਰਜ਼ੀ ਸੁੱਖ ਨਾ ਸੁੱਖੋ, ਜੋ ਕਹਿੰਦਾ ਵੀ ਸਾਡੀ ਪੂਰੀ ਨਹੀਂ ਹੁੰਦੀ, ਤਾਂ ਉਹ ਇਸ ਸਥਾਨ ਦੇ ਉੱਪਰ ਪੂਰੀ ਹੋ ਜਾਂਦੀ ਹੈ। ਤੇ ਬਾਬਾ ਜੀ ਦੀ ਮੂਰਤ ਬਣੀ ਹੋਈ ਹੈ ਬਹੁਤ ਸੋਹਣੀ। ਪਿੱਛੇ ਜੋ ਫੋਟੋ ਬਣੀ ਹੋਈ ਹੈ ਨਾ, ਉਹ ਪੇਂਟਿੰਗ ਕੀਤੀ ਹੋਈ ਹੈ ਬਈ, ਹੱਥਾਂ ਦੀ ਕਲਾ ਨਾਲ ਬਣਾਈ ਹੋਈ ਫੋਟੋ ਹੈ। ਅਤੇ ਇਸ ਤੋਂ ਬਾਅਦ ਆਹ ਸਾਹਮਣੇ ਖੜਾਵਾਂ ਪਈਆਂ ਨੇ। ਖੜਾਵਾਂ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਬਾ ਜੀ ਦੇ ਆਸਣ ਦੇ ਵੱਲ। ਹਾਂਜੀ, ਅੱਗੇ ਬਾਬਾ ਮੁਕੰਦ ਦਾਸ ਜੀ ਦਾ ਆਸਣ ਹੈ। ਇਸ ਆਸਣ ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਮੱਥਾ ਟੇਕਦੀਆਂ ਨੇ, ਨਤਮਸਤਕ ਹੁੰਦੀਆਂ ਨੇ ਇਸ ਜਗ੍ਹਾ ਦੇ ਉੱਪਰ। ਹਾਂਜੀ, ਇਹ ਹੈ ਬਾਬਾ ਮੁਕੰਦ ਦਾਸ ਜੀ ਦਾ ਆਸਣ, ਜਿੱਥੇ ਬਾਬਾ ਜੀ ਵਿਸਰਾਮ ਕਰ ਰਹੇ ਨੇ। ਤੇ ਬਹੁਤ ਮੀਂਹ ਪੈ ਕੇ ਹਟਿਆ ਤੇ ਦੇਖੋ ਵੀਰੇ, ਛੱਤ ਵੀ ਹੈ ਜੋ ਨਾ ਚੋਣ ਲੱਗ ਗਈ ਸੀ। ਅੱਜ ਇਸ ਤਰਫ ਵੇਖ ਸਕਦੇ ਹੋਗੇ ਤੁਸੀਂ, ਪਾਣੀ ਆ ਗਿਆ ਸੀਗਾ। ਦੇਖੋ, ਰੱਬ ਦੇ ਰੰਗ ਨੇ। ਤੇ ਇੱਕ ਛੋਟੀ ਜਿਹੀ ਬੱਚੀ ਬਾਬਾ ਜੀ ਦੀ ਸਥਾਨ ਤੇ ਮੱਥਾ ਟੇਕ ਕੇ ਵਾਪਸ ਵੱਲ ਜਾਂਦੀ ਹੋਈ।
ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਸੁਖਨਾ ਹਰ ਇੱਕ ਪੂਰੀ ਹੁੰਦੀ ਹੈ ਇਸ ਜਗ੍ਹਾ ਦੇ ਉੱਪਰ। ਕੋਈ ਮਰਜ਼ੀ ਸੁੱਖ ਸੁੱਖੋ ਸ਼ਰਧਾ ਦੇ ਨਾਲ, ਸ਼ਰਧਾ ਦੇ ਨਾਲ ਬਹੁਤ ਸੁੱਖ ਪੂਰੀ ਹੋ ਜਾਂਦੀ ਹੈ ਇਸ ਸਥਾਨ ਦੇ ਉੱਤੇ। ਇਹ ਸਥਾਨ ਪਿੰਡ ਕਣਕਵਾਲ ਭੰਗੂਆਂ ਦੇ ਵਿੱਚ ਬਣਿਆ ਹੋਇਆ। ਸੂਏ ਦੇ ਉੱਪਰ ਸਥਾਨ ਹੈ। ਜਿਸ ਕਿਸੇ ਨੇ ਆਉਣਾ ਹੋਵੇ ਤਾਂ ਗ੍ਰਿਡ ਦੇ ਲਵੇ ਸੂਆ ਜਾਂਦਾ ਗਾ, ਫਤਿਹਗੜ੍ਹ ਰੋਡ ਤੋਂ ਸੂਏ ਦੇ ਉੱਪਰ ਬਣਿਆ ਹੋਇਆ ਸਥਾਨ ਹੈ ਇਹ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।